ਬਹੁਤ ਬਹੁਤ ਧੰਨਵਾਦ ਜਿਹੜਾ ਆਪਣੇ ਭੈਣ ਭਰਾ ਜੁੜਿਆ ਵਾ। ਤੇ ਹੋਰ ਸੁਣਾਓ ਗੱਲਾਂ ਬਾਤਾਂ। ਤੇ ਜੇ ਚੈਨਲ ਸਾਡਾ subscribe ਨਹੀਂ ਕੀਤਾ ਤਾਂ ਚੈਨਲ subscribe ਕਰ ਲਓ। ਵੀਡੀਓ ਜ਼ਰੂਰ ਦੇਖੋ ਤੇ ਵੀਡੀਓ ਚੰਗੀਆਂ ਲੱਗੀਆਂ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਬਹੁਤ ਬਹੁਤ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੁੱਖ ਸ਼ਾਂਤੀ ਵਿੱਚ ਰੱਖੇ ਸਭ ਨੂੰ, ਸਭ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਬਖਸ਼ੇ ਪਰਮਾਤਮਾ। ਹਾਂਜੀ, ਜਿਹੜਾ ਭੈਣ ਭਰਾ ਆਪਣੇ ਨਾਲ ਨਵਾਂ ਜੁੜਿਆ ਵਾ, ਬਹੁਤ ਬਹੁਤ ਸਵਾਗਤ। ਹੋਰ ਘਰ ਪਰਿਵਾਰ ਸੁਣਾਓ, ਠੀਕ ਠਾਕ, ਚੜ੍ਹਦੀ ਕਲਾ ਜੀ? ਹਾਂਜੀ, ਵਧੀਆ ਸੁਖਮਨ, ਵਧੀਆ, ਚੜ੍ਹਦੀ ਕਲਾ। ਤੁਸੀਂ ਸੁਣਾਓ ਆਪਣੇ? ਹਾਂਜੀ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੁੱਖ ਸ਼ਾਂਤੀ ਵਿੱਚ ਰੱਖੇ। ਹੋਰ ਸੁਣਾਓ, ਕੀ ਕਰ ਰਹੇ ਹੋ?
ਠੀਕ ਆ ਬਾਈ ਜੀ, ਰੋਟੀ ਖਾ ਕੇ ਬੈਠੇ ਸੀ। ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦਾ, ਗੱਲਬਾਤ ਕਰਨ ਦਾ, ਬਹੁਤ ਬਹੁਤ ਧੰਨਵਾਦ ਤੁਹਾਡਾ। ਹੋਰ ਕੋਈ ਆਪਣੇ ਨਾਲ ਭੈਣ ਭਰਾ ਜੁੜਿਆ ਤਾਂ ਲਾਈਵ ਨੂੰ ਲਾਈਕ ਕਰ ਦਿਓ ਤੇ ਘਰ ਪਰਿਵਾਰ ਦੱਸੋ ਕਿਵੇਂ ਹੋ। ਤੇ ਹੋਰ ਸੁਖਮਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ ਤੇ ਬਹੁਤ ਬਹੁਤ ਸਵਾਗਤ ਲਾਈਵ ਦੇ ਵਿੱਚ। ਹੋਰ ਵੀ ਕੋਈ ਭੈਣ ਭਰਾ ਆਪਣੇ ਨਾਲ ਜੁੜਿਆ ਤਾਂ ਲਾਈਵ ਨੂੰ ਲਾਈਕ ਕਰ ਦਿਆ ਕਰੋ। ਜੇ ਚੈਨਲ ਆਪਣਾ subscribe ਨਹੀਂ ਕੀਤਾ ਤਾਂ ਚੈਨਲ subscribe ਕਰ ਲੈਣਾ, ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਸੁਝਾਅ ਵੀ ਆਪਣੇ ਜ਼ਰੂਰ ਦੇਣਾ, ਜੇ ਕੋਈ ਕਿਸੇ ਕੋਲੇ ਸੁਝਾਅ ਹੋਵੇ ਤਾਂ ਆਪਾਂ ਨੂੰ ਦੇਣਾ ਕਿ ਆਪਾਂ ਲਾਈਵ ਵਧੀਆ ਕਰ ਰਹੇ ਹਾਂ ਕਿ ਨਹੀਂ, ਇਹ ਜ਼ਰੂਰ ਜਾਣਕਾਰੀ ਦੇਣੀ। ਤੇ ਲਾਈਵ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਹੋਰ ਕਿਸੇ ਕੋਲੇ ਕੋਈ ਵੀ ਜਾਣਕਾਰੀ ਹੋਵੇ ਤਾਂ ਆਪਾਂ ਨੂੰ ਦੇ ਸਕਦਾ।